ਬੜਾ ਦੁੱਖ ਲੱਗਦਾ ਜਦੋਂ ਉਹ ਕਿਸਾਨ ਵੀਰਾਂ ਦੇ ਲਈ ਬੰਦਾ ਬੈਠਾ ਹੋਵੇ, ਇੱਕ ਬਜ਼ੁਰਗ ਬੰਦਾ ਆਪਣੀ ਜ਼ਿੰਦਗੀ ਦਾਅ ਤੇ ਲਾਈ ਹੋਵੇ, ਪਰ ਉਸ ਬੰਦੇ ਦਾ ਸਾਥ ਨਾ ਦਿੱਤਾ ਜਾਵੇ। ਮੈਂ ਗੱਲ ਕਰਦਾ Jagjit Singh dallewala ਦੀ, ਜਿਹੜਾ ਬੰਦਾ ਪਿਛਲੇ ਵੀਹ ਪੱਚੀ ਦਿਨਾਂ ਤੋਂ ਭੁੱਖ ਹੜਤਾਲ ਤੇ ਬੈਠਾ, ਪਰ ਜਿਹੜੇ ਤਰੀਕੇ ਨਾਲ ਉਸ ਬੰਦੇ ਦਾ ਸਾਥ ਦੇਣਾ ਚਾਹੀਦਾ, ਉਸ ਤਰੀਕੇ ਦੇ ਨਾਲ ਉਸ ਬੰਦੇ ਦਾ ਸਾਥ ਨਹੀਂ ਦਿੱਤਾ ਜਾ ਰਿਹਾ। ਇਹਦੇ ਵਿੱਚ ਪੰਜਾਬੀਆਂ ਦਾ ਸਭ ਤੋਂ ਵੱਡਾ ਦੋਸ਼ ਇਹੀ ਹੈ ਕਿ ਉਹ ਬੰਦਾ ਕੋਈ ਆਪਣੀ ਨਿੱਜੀ ਲੜਾਈ ਤਾਂ ਲੜਦਾ ਨਹੀਂ ਪਿਆ, ਉਹ ਬੰਦਾ ਤੁਹਾਡੀ ਕਿਸਾਨੀ ਦੇ ਲਈ ਲੜਦਾ ਪਿਆ, ਪਰ ਉਸ ਬੰਦੇ ਦੇ ਪੱਖ ਦੇ ਵਿੱਚ ਕੋਈ ਬੰਦਾ ਪਹੁੰਚਦਾ ਨਹੀਂ ਪਿਆ। ਜੇ ਪਹੁੰਚਦੇ ਪਏ ਆ, ਉਹੀ ਪੰਜਾਹ ਸੱਠ ਜਾਣੇ ਜਿਹਨੂੰ ਦੁਨੀਆ ਸੁਣਦੀ ਹੈ। ਜਿੰਨਾ ਸਾਥ ਉਸ ਬੰਦੇ ਨੂੰ ਦੇਣਾ ਚਾਹੀਦਾ ਨਾ, ਓਨਾ ਉਸ ਬੰਦੇ ਨੂੰ ਸਾਥ ਦਿੱਤਾ ਨਹੀਂ ਜਾ ਰਿਹਾ। ਇਹਦੇ ਵਿੱਚ ਪੰਜਾਬੀਓ ਤੁਹਾਡੀ ਬਹੁਤ ਵੱਡੀ ਗਲਤੀ ਹੈ। ਇਹ ਤੁਸੀਂ ਆਪ ਹਿਸਾਬ ਲਾ ਲਓ, ਉਹ ਬੰਦੇ ਨੇ ਆਪਣੀ ਜੇ ਜ਼ਿੰਦਗੀ ਦਾਅ ਤੇ ਲਾਈ ਆ ਨਾ, ਤਾਂ ਇੱਕ ਤੁਹਾਡੇ ਕਰਕੇ, ਨਹੀਂ ਤਾਂ ਉਹ ਵੀ ਬੰਦਾ ਆਪਣੀ ਜ਼ਿੰਦਗੀ ਐਸ਼ੋ ਆਰਾਮ ਦੇ ਨਾਲ ਕੱਟ ਸਕਦਾ ਸੀ। ਤੇ ਕਈ ਜਥੇਬੰਦੀਆਂ ਵਾਲੇ ਬੰਦੇ ਐਵੇਂ ਦੇ ਵੀ ਆ ਜਿਹੜੇ ਉਹਦੇ ਖਿਲਾਫ ਹੀ ਨੈਗੇਟਿਵ ਹੀ ਫੈਲਾ ਰਹੇ ਆ। ਕੀ ਉਹਨੇ ਗੁਨਾਹ ਕਰ ਲਿਆ ਯਾਰ? ਉਹਦੇ ਇਕੱਲੇ ਦੇ ਖੇਤ ਆ, ਆ ਤੁਹਾਡੇ ਖੇਤ ਨਹੀਂ, ਇਹ ਤੁਹਾਡੇ ਵੀ ਸਾਰਿਆਂ ਦੇ ਖੇਤ ਆ। ਇੱਕ ਗੱਲ ਕਹਿ ਦੇਣਾ, ਜਦੋਂ ਇਹ ਖੇਤ ਤੁਹਾਡੇ ਬੰਜਰ ਹੋ ਗਏ ਨਾ, ਸਰਕਾਰਾਂ ਨੇ ਤੁਹਾਡੀਆਂ ਫਸਲਾਂ ਨਾ ਚੁੱਕੀਆਂ, ਉਸ ਦਿਨ ਤੁਹਾਨੂੰ ਪਤਾ ਲੱਗੂ ਕਿ ਸਾਡਾ ਇੱਕ ਯੋਧਾ ਸੀ Jagjit Singh dallewala, ਜਿਹੜਾ ਬੰਦਾ ਸਾਡੇ ਲਈ ਸਾਡੇ ਲਈ ਉਹ ਭੁੱਖ ਹੜਤਾਲ ਤੇ ਬੈਠ ਗਿਆ। ਤੇ ਕੱਲ੍ਹ ਦੀ ਖਬਰ ਹੈ ਕਿ ਉਹ ਬੰਦਾ ਬਾਥਰੂਮ 'ਚ ਗਿਆ ਤੇ ਉੱਥੇ ਬੇਹੋਸ਼ ਹੋ ਕੇ ਡਿੱਗ ਪਿਆ, ਉਹਦੇ ਅੰਗ ਪੈਰ ਚੱਲਣੇ ਬੰਦ ਹੋ ਗਏ। ਉਹ ਬੰਦੇ ਦਾ ਪਤਾ ਨਹੀਂ ਕਿੰਨੇ ਦਿਨ ਜ਼ਿੰਦਗੀ ਦੇ ਉੱਤੇ ਸਾਹ ਲੈ ਰਿਹਾ, ਕਦੋਂ ਖਤਮ ਹੋ ਜੇ। ਪਰ ਨਹੀਂ ਪੰਜਾਬੀਓ, ਆਪ ਨੂੰ ਕੋਈ ਫਰਕ ਨਹੀਂ ਪੈਂਦਾ, ਬੰਦੇ ਦੀ ਜ਼ਿੰਦਗੀ ਜਾਵੇ, ਕੁਛ ਵੀ ਹੋਵੇ, ਆਪ ਨੂੰ ਫਰਕ ਉਦੋਂ ਹੀ ਪੈਂਦਾ ਵਾ ਜਦੋਂ ਆਪਣੇ ਘਰ ਦੇ ਉੱਤੇ ਬੀਤਦੀ ਆ। ਬਾਅਦ ਵਿੱਚ ਜੇ ਯੋਧੇ ਨੂੰ ਕੁਛ ਹੋ ਗਿਆ, Jagjit Singh dallewala ਨੂੰ ਜਦੋਂ ਕੁਛ ਹੋ ਗਿਆ, ਇਹ ਤੋਂ ਬਾਅਦ ਹਜ਼ਾਰਾਂ ਪੋਸਟਾਂ ਪੈ ਜਾਣਗੀਆਂ, ਬਹੁਤ ਚੰਗਾ ਬੰਦਾ ਸੀ, ਬੜਾ ਪੰਜਾਬ ਲਈ ਲੜਿਆ, ਪਰ ਅੱਜ ਉਹਦੇ ਪੱਖ ਦੇ ਵਿੱਚ ਕੋਈ ਕੰਜਰ ਨੇ ਨਹੀਂ ਬੋਲਣਾ। ਬੇਨਤੀ ਆ, ਉਸ ਬੰਦੇ ਦੇ ਪੱਖ ਦੇ ਵਿੱਚ ਖੜੋ ਤਾਂ ਕਿ ਉਹ ਆਪਣੀਆਂ ਕਿਸਾਨ ਦੀਆਂ ਫਸਲਾਂ, ਆ ਫਸਲਾਂ ਜਿਹੜੀਆਂ ਆਪਣੇ ਮੰਦੇ ਭਾਅ ਦੇ ਉੱਤੇ ਚੁੱਕੀਆਂ ਜਾਂਦੀਆਂ ਆ, ਕਿਸਾਨਾਂ ਦੀਆਂ ਫਸਲਾਂ ਦਾ ਮੁੱਲ ਉਹ ਸਰਕਾਰਾਂ ਲਾਉਂਦੀਆਂ, ਉਹਨਾਂ ਤੇ ਵੀ ਥੋੜ੍ਹਾ ਮੋਟਾ ਜ਼ੋਰ ਪਵੇ। ਪਰ ਘਰੇ ਬੈਠ ਕੇ ਜੇ ਆਪਾਂ ਚਾਹੀਏ ਕਿ ਉਹ ਬੰਦਾ ਲੜਦਾ ਪਿਆ, ਕੋਈ ਨਹੀਂ ਸਾਡੇ ਲਈ ਲੜੀ ਜਾਂਦਾ, ਜਿੱਤ ਜੂਗਾ ਤਾਂ ਸਾਨੂੰ ਵੀ ਫਾਇਦਾ ਹੋ ਜੂਗਾ। ਉਹ ਇਕੱਲੇ ਬੰਦੇ ਦੇ ਜਿੱਤਣ ਵਾਲੀ ਇਹ ਜੰਗ ਹੈ ਨਹੀਂ। ਆ ਪਹਿਲਾਂ ਵੀ ਮੋਦੀ ਨੇ ਬੜਾ ਜ਼ੋਰ ਲਾਇਆ ਸੀ ਕਿ ਇਹਨਾਂ ਨੂੰ ਦਿੱਲੀ ਦੇ ਵਿੱਚੋਂ ਉਖੇੜਿਆ ਜਾਵੇ। ਉਸ ਟਾਈਮ ਵੀ ਉਹ ਧਰਨਾ ਚੁਕਾਉਣ ਲਈ ਕਿੰਨੇ ਡਰਾਮੇਬਾਜ਼ ਕੀਤੇ ਗਏ, ਗੋਲੇ ਸਿੱਟੇ ਗਏ ਯਾਰ, ਕਿੰਨੇ ਬੰਦੇ ਆਪਣੇ ਸ਼ਹੀਦ ਹੋਏ ਕਿਸਾਨ ਭਰਾ ਦਿੱਲੀ ਮੋਰਚੇ 'ਚ।
ਤੇ ਮੈਂ ਬੇਨਤੀ ਕਰਦਾ, ਇਸ ਡੱਲੇਵਾਲ ਦੀ ਸੋਚ ਤੇ ਤੁਰੋ ਤੇ ਉਹਨੂੰ ਸਪੋਰਟ ਕਰੋ। ਹਰ ਇੱਕ ਪਿੰਡ ਦੇ ਵਿੱਚੋਂ ਇੱਕ ਇੱਕ ਟਰਾਲੀ ਵੀ ਜਾਵੇ ਤਾਂ ਕਿੱਥੇ ਗੱਲ ਪਹੁੰਚਦੀ ਆ। ਪੰਜਾਬ ਦੇ ਵਿੱਚ ਤੇਰਾਂ ਹਜ਼ਾਰ ਪਿੰਡ ਹੈ, ਤੇਰਾਂ ਹਜ਼ਾਰ ਪਿੰਡ ਦੇ ਵਿੱਚੋਂ ਜੇ ਇੱਕ ਇੱਕ ਟਰਾਲੀ ਵੀ ਉੱਥੇ ਮੋਰਚੇ ਤੇ ਪਹੁੰਚੀ ਤਾਂ ਕਿੰਨਾ ਸਾਥ ਮਿਲ ਸਕਦਾ। ਪਰ ਨਹੀਂ, ਉੱਥੇ ਤਾਂ ਉਹੀ ਸੌ ਡੇਢ ਸੌ ਟਰਾਲੀ ਖੜੀ ਆ, ਜਿਹੜੀ ਮੈਂ ਕਹਿੰਦਾ ਵਿਚਾਰੇ ਚਲੇ ਜਾਂਦੇ ਆ, ਕੋਈ ਦੋ ਚਾਰ ਜਾਣੇ ਵਾਪਸੀ ਆ ਜਾਂਦੇ, ਦੋ ਚਾਰ ਜਾਣੇ ਹੋਰ ਚਲੇ ਜਾਂਦੇ, ਪਰ ਤੇਰਾਂ ਹਜ਼ਾਰ ਦੇ ਵਿੱਚੋਂ ਦੋ ਸੌ ਬੰਦਾ ਯਾਰ ਪਿੰਡ ਦਾ ਪਹੁੰਚਿਆ ਸਿਰਫ। ਬੇਨਤੀ ਆ, ਸਾਥ ਦਿਓ। ਐਵੇਂ ਦੇ ਯੋਧੇ ਗਵਾ ਲਏ ਨਾ, ਇਦੋਂ ਬਾਅਦ ਪੋਸਟਾਂ ਪਾਉਣ ਜੋਗੇ ਹੋ ਜਾਓਗੇ ਤੇ ਕਮੈਂਟਾਂ ਦੇ ਵਿੱਚ ਵਾਹਿਗੁਰੂ ਲਿਖਣ ਜੋਗੇ ਹੋ ਜਾਓਗੇ। ਬੇਨਤੀ ਆ, ਉਸ ਯੋਧੇ ਦਾ ਸਾਥ ਦਿਓ ਤਾਂ ਕਿ ਉਹ ਆਪਣੀ ਫਸਲਾਂ ਤੇ ਨਸਲਾਂ ਦੀ ਗੱਲ ਕਰਦਾ ਤੇ ਉਹਦਾ ਸਾਥ ਦਿੱਤਾ ਜਾਵੇ। ਧੰਨਵਾਦ, ਵੀਡੀਓ ਨੂੰ ਸ਼ੇਅਰ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।